ਕੁਝ ਸਾਲ ਪਹਿਲਾਂ ਘਰਾਂ ਦੇ ਵਿੱਚ ਇੱਕ ਮੋਬਾਈਲ ਫੋਨ ਹੁੰਦਾ ਸੀ। ਸਾਰੇ ਜਾਣੇ ਉਸੇ ਹੀ ਫੋਨ ਤੇ ਗੱਲ ਕਰਦੇ ਹੁੰਦੇ ਸੀ। ਫਿਰ ਸਮੇਂ ਨੇ ਐਸੀ ਕਰਵਟ ਲਈ ਕਿ ਜਿੰਨੇ ਜੀ ਓਨੇ ਮੋਬਾਈਲ ਫੋਨ ਘਰਾਂ 'ਚ ਆ ਵੜੇ। ਹੁਣ ਤੇ ਆਲਮ ਇਹ ਹੋ ਗਿਆ ਕਿ ਕਿਸੇ ਦੇ ਹੱਥ 'ਚ ਦੋ ਫੋਨ ਹੋਣ ਤੇ ਅਜੀਬ ਨਹੀਂ ਲੱਗਦਾ। ਤਿੰਨ ਤਿੰਨ ਫੋਨਾਂ ਵਾਲੇ ਕੰਮਕਾਜੀ ਇਨਸਾਨ ਵੀ ਅੱਜ ਕੱਲ੍ਹ ਆਮ ਹੀ ਲੱਭ ਜਾਂਦੇ ਨੇ। ਜੇ ਪੰਜਾਬ ਦੀ ਗੱਲ ਕਰੀਏ, ਨਿਆਣੇ ਸਿਆਣੇ ਸਭ ਦੇ ਹੱਥਾਂ ਦੇ ਵਿੱਚ ਫੋਨ ਹੈ। ਪੰਜਾਬ ਦੀ ਆਬਾਦੀ ਨਾਲੋਂ ਕਿਤੇ ਜ਼ਿਆਦਾ ਫੋਨ ਵੱਧ ਗਏ ਨੇ ਤੇ ਮੋਬਾਈਲ ਫੋਨਾਂ ਦਾ ਖਰਚਾ ਦੇਖ ਕੇ ਇੰਜ ਲੱਗਦਾ ਜਿਵੇਂ ਪੰਜਾਬ ਦੇ ਘਰਾਂ 'ਚ ਕੁਝ ਘਾਟ ਹੀ ਨਾ ਹੋਵੇ। ਪੰਜਾਬ ਦੇ ਘਰ ਤੇ ਕਾਰਪੋਰੇਟ ਘਰਾਣਿਆਂ ਦੇ ਘਰ ਭਰਨ ਵੱਲ ਸਭ ਤੋਂ ਵੱਡਾ ਹਿੱਸਾ ਪਾ ਰਹੇ ਨੇ। ਪੰਜਾਬ 'ਚ ਮੌਜੂਦਾ ਆਬਾਦੀ ਕਰੀਬ 3.17 ਕਰੋੜ ਹੈ, ਜਦਕਿ ਪੰਜਾਬ 'ਚ ਮੋਬਾਈਲ ਕਨੈਕਸ਼ਨ 3.42 ਕਰੋੜ ਨੇ। ਜੇ ਐਵਰੇਜ ਕੱਢੀਏ ਤੇ ਹਰ ਘਰ ਦੇ ਵਿੱਚ ਔਸਤਨ ਦੋ ਦੋ ਮੋਬਾਈਲ ਕਨੈਕਸ਼ਨ ਨੇ। ਪੰਜਾਬ 'ਚ BSNL ਤੋਂ ਇਲਾਵਾ ਤਿੰਨ ਘਰਾਣੇ ਪੰਜਾਬ ਦੀ ਫੋਨ ਦੀ ਬੇਲੋੜੀ ਵਰਤੋਂ ਦੀ ਆਦਤ ਤੇ ਸੁਭਾਅ ਦੀ ਖੱਟੀ ਖਾ ਰਹੇ ਨੇ। ਬੜੀ ਹੈਰਾਨੀ ਵਾਲੀ ਗੱਲ ਹੈ। ਇੱਕ ਰਿਪੋਰਟ ਦੇ ਅਨੁਸਾਰ ਪੰਜਾਬ ਦੇ ਲੋਕਾਂ ਨੇ ਪਿਛਲੇ 7 ਸਾਲਾਂ ਦੇ ਵਿੱਚ ਮੋਬਾਈਲ ਕਨੈਕਸ਼ਨਾਂ ਅਤੇ ਡਾਟਾ ਵਰਤੋਂ ਤੇ 47,006 ਕਰੋੜ ਫੂਕ ਸੁੱਟੇ, ਜਦਕਿ ਮੋਬਾਈਲ ਫੋਨ ਸੈੱਟ ਦਾ ਖਰਚਾ ਇਸ ਤੋਂ ਵੱਖਰਾ ਹੈ। ਟੈਲੀਕਾਮ ਕੰਪਨੀਆਂ ਨੇ ਇਕੱਲੇ ਪੰਜਾਬ ਦੇ ਵਿੱਚ ਸਾਲ 2023-24 ਦੌਰਾਨ 9175.28 ਕਰੋੜ ਦਾ ਕਾਰੋਬਾਰ ਕੀਤਾ ਹੈ, ਜਿਹੜਾ ਕਿ ਸਾਲ 2017-18 ਦੇ ਵਿੱਚ 1088.39 ਕਰੋੜ ਸੀ। ਤੇ ਜਿਸ ਘਰਾਣੇ ਦਾ ਕਿਸਾਨਾਂ ਨੇ ਲੰਬਾ ਸਮਾਂ ਵੱਡਾ ਵਿਰੋਧ ਕੀਤਾ, ਇਕੱਲੇ ਉਸੇ ਘਰਾਣੇ ਨੇ ਸਾਲ 2023-24 ਚ 2892.26 ਕਰੋੜ ਦਾ ਕਾਰੋਬਾਰ ਕੀਤਾ। ਇਕੱਲੇ ਪੰਜਾਬ ਦੀ ਗੱਲ ਕਰ ਰਹੀ ਮੈਂ। ਦੂਸਰੇ ਘਰਾਣੇ ਨੇ ਇੱਕ ਸਾਲ 'ਚ 3995.18 ਕਰੋੜ ਦਾ ਕਾਰੋਬਾਰ ਕੀਤਾ। ਟੈਲੀਕਾਮ ਕੰਪਨੀਆਂ ਦੇ ਡੇਟਾ ਪੈਕੇਜ ਪੰਜਾਬੀਆਂ ਨੂੰ ਖਿੱਚਣ ਲੱਗੇ ਨੇ। ਰਿਲਾਇੰਸ ਜੀਓ ਨੇ ਤਾਂ ਸ਼ੁਰੂ ਸ਼ੁਰੂ 'ਚ ਮੁਫਤ ਦੀ ਚਾਟੇ ਲਾ ਛੱਡਿਆ ਪੰਜਾਬੀਆਂ ਨੂੰ। ਬੱਚਿਆਂ ਨੂੰ ਮੋਬਾਈਲ ਫੋਨਾਂ ਤੇ ਗੇਮਾਂ ਦੀ ਲਤ ਲੱਗ ਚੁੱਕੀ ਹੈ ਤੇ ਕਈ ਅਲਾਮਤਾਂ ਦਾ ਕਾਰਨ ਵੀ ਮੋਬਾਈਲ ਫੋਨ ਬਣਨ ਲੱਗਾ। ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਪਰ ਫਿਰ ਵੀ ਸਨਅਤੀ ਸੂਬਿਆਂ ਦੇ ਵਾਂਗ ਮੋਬਾਈਲ ਦੀ ਵਰਤੋਂ ਇੱਥੇ ਵੀ ਹੁੰਦੀ ਹੈ। ਅੱਖਾਂ ਦੀ ਰੋਸ਼ਨੀ ਵੀ ਪ੍ਰਭਾਵਿਤ ਹੋ ਰਹੀ ਹੈ। ਟੈਲੀਕਾਮ ਅਥਾਰਟੀ ਆਫ ਇੰਡੀਆ ਦੀ ਸਤੰਬਰ 2024 ਦੀ ਜੇ ਤਾਜ਼ਾ ਰਿਪੋਰਟ ਦੀ ਗੱਲ ਕਰੀਏ ਤੇ ਸਮੁੱਚੇ ਭਾਰਤ ਦੇ ਵਿੱਚ 115.37 ਕਰੋੜ ਮੋਬਾਈਲ ਕਨੈਕਸ਼ਨ ਨੇ, ਜਿਨ੍ਹਾਂ ਚੋਂ 52.56 ਕਰੋੜ ਕਨੈਕਸ਼ਨ ਦਿਹਾਤੀ ਖੇਤਰ ਦੇ ਵਿੱਚ ਨੇ।
ਇਸ ਰਿਪੋਰਟ ਦੇ ਅਨੁਸਾਰ ਪੰਜਾਬ ਦੇ ਵਿੱਚ 3.42 ਕਨੈਕਸ਼ਨ ਨੇ, ਜਿਨ੍ਹਾਂ 'ਚ ਸਭ ਤੋਂ ਵੱਧ ਭਾਰਤੀ ਏਅਰਟੈਲ ਦੇ ਕਰੀਬ 1.23 ਕਰੋੜ ਨੇ, ਜਦਕਿ ਜੀਓ ਦੇ 1.14 ਕਰੋੜ ਕਨੈਕਸ਼ਨ ਨੇ। ਇਸੇ ਤਰ੍ਹਾਂ ਵੋਡਾਫੋਨ ਦੇ 62.66 ਲੱਖ ਤੇ BSNL ਦੇ 41.49 ਲੱਖ ਕਨੈਕਸ਼ਨ ਨੇ। ਦੇਸ਼ ਦੇ ਟੈਲੀਕਾਮ ਸੈਕਟਰ ਦੇ ਬਾਜ਼ਾਰ 'ਚ 50.61% ਦੀ ਹਿੱਸੇਦਾਰੀ ਜੀਓ ਦੀ ਹੈ, ਜਦਕਿ 30.20% ਦੀ ਹਿੱਸੇਦਾਰੀ ਏਅਰਟੈਲ ਦੀ ਹੈ। ਇਸੇ ਤਰ੍ਹਾਂ ਵੋਡਾਫੋਨ ਦੀ 13.38% ਦੀ ਹਿੱਸੇਦਾਰੀ ਹੈ ਤੇ BSNL ਦੀ 3.99%। ਜੇਕਰ ਹਰਿਆਣਾ ਦੀ ਗੱਲ ਕਰੀਏ ਤੇ ਹਰਿਆਣਾ ਦੇ ਵਿੱਚ ਪੰਜਾਬ ਦੇ ਮੁਕਾਬਲੇ ਮੋਬਾਈਲ ਫੋਨ ਕਨੈਕਸ਼ਨਾਂ ਦਾ ਅੰਕੜਾ 2.61 ਕਰੋੜ ਹੈ। ਪਰ ਇਸ ਦੇ ਨਾਲ ਇੱਕ ਖਾਸ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਅਗਸਤ ਸਤੰਬਰ ਦੇ ਮਹੀਨੇ ਦੇ ਵਿੱਚ ਜੀਓ ਦੇ ਕਰੀਬ 75,000 ਕਨੈਕਸ਼ਨਾਂ 'ਚ ਕਮੀ ਵੀ ਆਈ ਹੈ। ਉਧਰ ਜੇਕਰ ਸਿਹਤ ਮਾਹਿਰਾਂ ਦੀ ਗੱਲ ਕਰੀਏ ਤੇ ਮਾਹਿਰ ਕਹਿੰਦੇ ਨੇ ਕਿ ਲਗਾਤਾਰ ਮੋਬਾਈਲ ਫੋਨ ਦੀ ਜਦੋਂ ਤੁਸੀਂ ਸਕਰੀਨ ਦੇਖਦੇ ਹੋ ਤੇ ਅੱਖਾਂ 'ਚ ਵਿਗਾੜ ਤੇ ਪੈਂਦਾ ਹੀ ਹੈ, ਮਾਨਸਿਕ ਸਿਹਤ ਵੀ ਖਰਾਬ ਹੁੰਦੀ ਹੈ ਤੇ ਅੱਖਾਂ ਦੇ ਵਿੱਚ ਖੁਸ਼ਕੀ ਪੈਦਾ ਹੋ ਜਾਂਦੀ ਹੈ। ਪੰਜਾਬ ਦੇ ਲੋਕ ਆਪਣਾ ਵਿਹਲਾਪਨ ਮੋਬਾਈਲ ਫੋਨਾਂ ਜ਼ਰੀਏ ਦੂਰ ਕਰਦੇ ਨੇ, ਇਹ ਵਾਕਿਆ ਹੀ ਬਹੁਤ ਚਿੰਤਾ ਵਾਲੀ ਗੱਲ ਹੈ।